ਮੁਕਤਸਰ ਸਾਹਿਬ। ਸ਼ਾਮ ਦੇ ਟਾਈਮ ਹੋ ਚੁੱਕੇ ਨੇ ਤੇ ਬਾਈ ਛਿਆਂ 'ਚ ਬਾਜੀ ਵੰਡੀ ਗਈ ਆ ਤੇ ਪਰ ਹਜੇ ਰੌਲਾ ਚੱਲ ਰਿਹਾ। ਪਹਿਲਾਂ ਤਾਂ ਛਿਆਂ 'ਚ ਬਾਜੀ ਵੰਡਤੀ, ਹੁਣ ਥੋੜਾ ਜਿਹਾ ਰੌਲਾ ਚੱਲੀ ਜਾਂਦਾ। ਸਾਰੇ ਪੂਰੇ ਕੋਠਿਆਂ ਚੜੇ, ਕਹਿੰਦੇ ਮੇਰਾ ਕਬੂਤਰ ਰਹਿ ਗਿਆ, ਮੇਰਾ ਰਹਿ ਗਿਆ। ਬਹੁਤ ਵਧੀਆ ਬਾਈ, ਬਹੁਤ ਵਧੀਆ।
ਬੜੀ ਧਿਆਨ ਰੱਖਣਾ ਤੇ ਜੇ ਹਿੱਲ ਗਿਆ ਵੇਖ ਲਾ ਤੇਰੀ ਗੱਲ।
ਆ ਲੈ ਫੜ ਹੁਣ ਮੈਂ।
ਹਾਂ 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 ਹਾਂ।
ਆ ਫਿਰਦਾ, ਨਿਗਾਹ ਰੱਖੋ ਕਬੂਤਰ ਦੀ।
ਪਿੰਡ ਭਲਾਈਆਂ ਪੂਰੇ ਪੜਾਕੇ ਪਈ ਜਾਂਦੇ ਹਨ।
Sir, anything else? Something, something. You do want to understand how much old are you?
ਲਓ ਵੀ ਪੂਰਾ ਰੌਲਾ ਪਈ ਜਾਂਦਾ ਹੁਣ ਇੱਥੇ ਭਲਾਈਆਂ ਨੇ।
ਰਿਜ਼ਲਟ ਦੀ ਸਾਨੂੰ ਸਮਝ ਨਹੀਂ ਆ ਰਹੀ ਵੀਰੇ, ਕਿੱਧਰ ਜਾ ਰਿਹਾ ਰਿਜ਼ਲਟ। ਹਾਂਜੀ ਦੋਸਤੋ, ਸਾਡੇ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਕੇ ਜਾਣਾ। ਤੇ ਬਾਈ ਜੀ, ਅਸੀਂ ਅੱਜ ਬਾਜੀ ਲਾਈ ਸੀਗੀ ਭਲਾਈਆਣੇ ਤੇ 82 ਕਬੂਤਰ ਉੱਡੇ ਸੀ ਬਈ, ਮੁੱਢ ਸੀਗਾ 1700 ਰੁਪਿਆ। ਤੇ ਹੁਣ ਬਈ ਚਾਰ ਕਬੂਤਰ ਰਹਿ ਗਏ ਨੇ ਤੇ ਚਾਰਾਂ ਕਬੂਤਰਾਂ ਦਾ ਸਾਨੂੰ ਰਿਜ਼ਲਟ ਜਿਵੇਂ ਪਤਾ ਲੱਗੂ, ਤੁਹਾਨੂੰ ਅਸੀਂ ਉਵੇਂ ਹੀ ਸ਼ੋਅ ਕਰ ਦਾਂਗੇ ਆ, ਸਕਰੀਨ ਦੇ ਰਾਈਟ ਹੈਂਡ ਤੇ ਤੁਹਾਨੂੰ ਮਿਲ ਜੂਗਾ। ਧੰਨਵਾਦ ਦੋਸਤੋ।
ਮੇਰੀ ਗੱਲ ਸੁਣੀ। ਲੋ ਵੀ ਪਿੰਡ ਭਲਾਈਆਣੇ ਪੂਰੇ ਪੜਾਕੇ ਪਈ ਜਾਂਦੇ ਆ ਹੁਣ। ਜਗਣੇ ਇੱਕ ਬਾਈ ਕਰਦਾ ਨਹੀਂਗਾ ਤੇ ਤੁਹਾਨੂੰ ਵਿਖਾਉਣੇ ਆ, ਉਹ ਤਾਂ ਪੂਰਾ ਰੌਲਾ ਪਈ ਜਾਂਦਾ। ਚਲ।
ਜਿਵੇਂ ਕਹਿੰਦੇ ਹੁੰਦੇ ਆ, ਚਾਰ ਕਬੂਤਰਾਂ 'ਚ ਵੰਡੀ ਜਾਵੇ ਤਾਂ ਇੱਕ ਦਬਾਓ, ਜੇ ਪੰਜ ਕਬੂਤਰਾਂ 'ਚ ਵੰਡੀ ਜਾਵੇ ਤਾਂ ਦੋ ਦਬਾਓ, ਜੇ ਛੇ ਕਬੂਤਰਾਂ 'ਚ ਵੰਡੀ ਜਾਵੇ ਤਾਂ ਚਾਰ।
ਹੈਂ? ਜੁੜੇ ਰਹੋ ਜੇ। ਆਵੇ ਤੁਹਾਨੂੰ ਵਿਖਾਉਣੇ ਆ ਬਈ, ਪੂਰਾ ਰੌਲਾ ਪਈ ਜਾਂਦਾ। ਵੀਡੀਓ ਨੂੰ ਲਾਈਕ ਕਰ ਦਿਓ ਬਈ, ਨਾਲੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ।
ਅਸੀਂ ਤਾਂ ਪ੍ਰਾਹੁਣੇ ਬਾਜੀ ਕਰਾਈ, ਪੁੱਛ ਲਈ।
ਪਰ ਗੱਲ ਜ਼ਬਾਨ ਤੇ, ਜ਼ਬਾਨ ਸਾਲੀ ਬਹੁਤ ਵੱਡੀ ਚੀਜ਼ ਹੁੰਦੀ ਹੈ। ਜਾਂ ਸਾਰੀ ਗੁਰੂ ਘਰ
ਗੱਲ ਆ ਐ ਨਹੀਂ ਹੁੰਦੀ ਬਾਈ, ਤੂੰ ਪਵਾ ਸਕਦਾ ਮੈਥੋਂ ਬੈਠੀ ਦੱਸ ਦੇ, ਕੋਈ ਸਬੂਤ ਦੇ ਦੇ।
ਯਾਰ ਉਹਨਾਂ ਦੀ
ਚ ਵੰਡਦੇ ਆ ਇਹ, ਰੌਲਾ ਪਈ ਜਾਂਦਾ ਕੇਰਾਂ ਦਾ ਬਈ।
ਬਾਈ ਘਬਰਾਇਆ।
ਬਾਕੀ ਇਹਨੇ ਕੀ ਬਣਦਾ ਵਿਖਾਉਣਾ ਤੁਹਾਨੂੰ।
ਕਬੂਤਰ ਪਾ ਲਓ ਵਾਸਤੇ ਯਾਰ, ਲੋੜ ਹੀ ਨਹੀਂ।
ਇਹ ਕਹਿੰਦੇ ਨਹੀਂ ਕਰਦੇ, ਮੈਂ ਕੀ ਕਰਾਂ? ਅਸੀਂ ਨਹੀਂ ਕਰਦੇ ਬਾਈ ਕੱਚੀ।
ਨਹੀਂ ਬੈਂਡ ਲਿਆ ਗਿਆ ਵਾ ਕਰਾਂਗੇ ਸਾਡੀ ਦੋਵਾਂ ਦੀ ਇਹ ਨਹੀਂ ਕਰਦੇ ਅਸੀਂ ਯਾਰ। ਤੀਜਾ ਕਬੂਤਰ ਵਿਖਾ ਦਿਓ, ਅਸੀਂ ਪੈਸੇ ਦੇ ਦਾਂਗੇ ਯਾਰ।
ਜਦੋਂ ਛਤਰੀ ਭੜਕਾਈ ਜਾਂਦੇ ਆ। ਓਏ ਛਤਰੀ ਲੱਗੀ ਪਈ ਆ।